ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਮੇਲਾ ਵੱਡਾ ਚੱਲਦਾ ਹੈ, ਬਾਬੇ ਦੀ ਮਿਹਰ ਹੈ। ਗਿਆਨੀ ਜਸਪਾਲ ਸਿੰਘ ਜੀ ਇੰਗਲੈਂਡ ਤੋਂ ਲਾਈਵ ਜੁੜੇ ਹੋਏ ਆ, ਜੀਤੇ ਕਲਾਂ ਪਿੰਡ ਹੈ, ਜਗਰੂਪ ਹੋਣੀਂ ਲਾਈਵ ਜੁੜੇ ਆ। ਲਵ ਬੈਲਜੀਅਮ ਯਾਰਾਂ ਦਾ ਯਾਰ ਹੈ, ਹੈਰੀ ਆਸਟ੍ਰੇਲੀਆ ਦਾ ਧੰਨਵਾਦ ਹੈ। ਆਹ ਸ਼ੇਰ ਕਬੱਡੀ ਪਾਉਣ ਦੇ ਲਈ ਰੇਸ਼ਮ ਚੰਬੇ ਵਾਲਾ, ਚੰਬਾ ਘੜਕਾ ਪਿੰਡ ਹੈ। ਆਹ ਰੇਸ਼ਮ ਕਬੱਡੀ ਪਾ ਰਿਹਾ ਹੈ, ਆਹ ਲੈਣ ਵਾਲਾ ਜੱਗਾ ਮਾਨ ਕਰਦਾ ਹੈ, ਯੂਰਪ ਦੇ ਵਿੱਚ ਸਿੱਕਾ ਚੱਲਦਾ ਹੈ। ਆਹ ਖੇਡ ਦੇ ਮੈਦਾਨ ਦੇ ਵਿੱਚ ਦੇਖਾਂਗੇ ਕੌਣ ਕਮਾਲ ਕਰਦਾ। ਭੰਗਾਲੇ ਵਾਲਾ ਸੁੱਖ, ਫਰੰਦੀਪੁਰੀਆ ਗੋਪੀ, ਏਕਮ ਨਾਲ ਵੇਖਦੇ ਆ ਹਰਪਾਲ, ਦੁਨੀਆ ਦਾ ਕਹਿੰਦੇ ਟੱਪਰ ਹੈ ਇਹ ਹਰਪਾਲ। ਏਕਮ, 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 ਪਰ ਚੰਬੇ ਵਾਲਾ।
ਸਿਰੇ ਦਾ ਨੰਬਰ ਜੁੜ ਗਿਆ ਗੋਪੀ ਸਰਪੰਚ ਤੇ ਪੰਨਾ ਸਰਪੰਚ ਆ। ਲੈ ਵੀ ਪੰਡੋਰੀ ਵਾਲਾ ਬਿੱਲੇ ਜੌਹਲ ਲਈ ਪਿਆਰ ਪੁੱਜਦਾ ਕਰ ਗਏ ਆ। ਪੰਡੋਰੀ ਵਾਲਾ ਬਿੱਲੇ ਦਾ 500 ਲੈ ਜੀ ਮੇਰੇ ਕੋਲੋਂ। ਆ ਬਿੱਲੇ ਜੌਹਲ ਲਈ 500 ਜਿਹੜਾ ਪੁੱਜਦਾ ਆ ਗਿਆ ਹੈ। ਸੋ ਬਹੁਤ ਬਹੁਤ ਧੰਨਵਾਦ ਹੈ। ਅਗਲੀ ਰੇਡ ਜੀਵਨ, ਜੀਵਨ ਐਨ ਵੇਖਣਾ ਕਬੱਡੀ ਭਰ ਹੈ। ਚਾਰ ਜਾਫੀ ਮੂਹਰੇ ਲਾਏ ਹੋਏ ਆ। DTO ਜਾਂ ਫਿਰ ਵੀਰਾ ਆ ਵੇਖਣਾ ਜੀਵਨ ਲਾ ਕੇ ਹਲਕਾ ਟੱਚ ਹੋਵੇ। ਅਰੇ ਜਿੱਥੇ ਗਰਾਰੀ ਧਰਮਵੀਰ ਦੀ ਜੋੜੀ ਵਾਂਗਰਾ ਬਾਲਿਆ ਦੀਪ ਤੇ ਘਾਂਗੇ ਦੀ ਯਾਰੀ।
ਓਏ ਦੀਪ ਤੇ ਘਾਂਗੇ ਦੀ ਯਾਰੀ ਏਕਮ ਦੇ, ਪਰ ਗੋਪੀ, ਗੋਪੀ।
ਇਹ ਹੱਸਦਾ,
ਹੱਸਦਾ, ਹੱਸਦਾ ਆਉਂਦਾ।
ਕੰਮ ਲੋਟ ਕੇ ਨਹੀਂ, ਤਾੜੀਆਂ ਮਾਰ ਦੇ।
ਜ਼ੋਰਦਾਰ। ਬਿਸ਼ੰਬਰਪੁਰੇ ਵਾਲੇ ਭਰਾ ਕਹਿੰਦੇ ਆ, ਅਰਸ਼ ਦੇ ਤਿੰਨ 5000 ਦੇ, ਅਰਸ਼ ਦੇ ਤਿੰਨ 5000 ਦੇ, ਤਿੰਨ 5000 ਦੇ, ਮਣੀ, ਮਣੀ ਤੇ ਜਗਰਾਜ ਕੋਟ ਵੱਡੇ ਵਾਲਾ, ਇੰਦਰਜੀਤ ਸਿੰਘ ਜੀ ਕੋਟ ਵੱਡਾ, ਵੱਡਾ ਨਾਮ ਹੈ। ਆ ਹਰਮਨ ਸ਼ਾਹ ਕਹਿੰਦਾ, ਏਕਮ ਦੇ ਤਿੰਨ ਜੱਫੇ 5000 ਦੇ, ਗੋਪੀ ਦੇ ਵੀ ਤਿੰਨ 5000 ਦੇ, ਏਕਮ ਦੇ ਵੀ ਤਿੰਨ 5000 ਦੇ। ਇਹ ਗੱਲ ਵੱਡੀ ਹੈ, ਗੱਲ ਵੱਡੀ ਹੈ, ਪਰ ਹਰਪਾਲ ਗੋਰਾ, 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 ਰਾਜੋਕੇ ਪਿੰਡ ਵਾਲਾ ਤੇ ਟੱਕਰ ਹਰਪਾਲ ਦੇ ਨਾਲ ਹੈ। ਦੋ ਮੱਲ ਭਿੜਦੇ ਆ, ਟੱਕਰ ਮਾਝੇ ਦੀ ਧਰਤੀ, ਮਾਝਾ, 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 ਮਾਝੇ ਨਾਲ ਮਾਝਾ ਖਹਿੰਦਾ ਤੇ ਪੁਆਇੰਟ ਰੇਡਰ ਦੇ ਖਾਤੇ ਜੁੜ ਗਿਆ ਹੈ। ਉਧਰ ਵੱਡਾ ਐਲਾਨ, ਅਮਨ ਅਵਤਾਰ ਆਸਟ੍ਰੇਲੀਆ, ਕਿਰਨ ਕੈਨੇਡਾ, ਸਰਜੀਤ A1 transport, Tejveer Australia. ਅੱਜ ਰਾਜੂ ਜੌਹਲ ਨੂੰ 5000 ਨਾਲ ਸਨਮਾਨਿਆ ਜਾਣਾ ਹੈ। ਲੈ ਵੀ DTO, ਤੇਰੇ ਤਿੰਨ 5000 ਦੇ ਆ, 5000 ਦੇ ਆ। ਬਿਸ਼ੰਬਰਪੁਰੇ ਵਾਲੇ ਭਰਾ ਕਹਿੰਦੇ ਆ ਤਿੰਨ 5000 ਦੇ। ਹੁਣ ਦੇਖਾਂਗੇ ਕੌਣ ਕਰਦਾ ਕਮਾਲ। ਇਹ ਆ, ਇਹ ਆ, ਇਹ ਆ, ਇਹ ਆ।
ਇਸੇ ਪਿੰਡ ਵਾਲਾ ਹੈ, ਪਰ ਨਹੀਂ ਜੱਫਾ ਲਾ ਸਕਿਆ ਤੇ ਨੰਬਰ ਜਿਹੜਾ ਧਾਵੀ ਨੇ ਆਪਣੀ ਟੀਮ ਲਈ ਜੋੜ ਦਿੱਤਾ ਹੈ। ਸਿਰੇ ਦਾ ਮੁਕਾਬਲਾ ਚੱਲ ਰਿਹਾ ਹੈ। ਫਤਿਹ ਹੁੰਦਲ ਹੋਣਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰ ਰਹੇ ਹੈ। ਅਗਲੀ ਰੇਡ SBR Singh ਵਾਲੇ ਦੀ ਧਰਤੀ ਦਾ ਕਿ ਕਰਤਾ ਕਹਿਰ ਚੋਪੜਾ ਨੇ, ਜਿਵੇਂ ਫੌਜ ਕਿਲੇ ਨੂੰ ਢਾਉਂਦੀ, ਗੱਲ ਰਾਜੇ ਖੇਲੇ ਦੀ, ਸਿੱਧੀ ਧੋ ਕਾਲਜੇ ਪਾਉਂਦੀ ਤੇ ਸਾਹਮਣੇ ਫੈਸਲੇ ਪਾ ਦੇ। ਅਗਲੀ ਰੇਡ ਖੇਡ ਮੈਦਾਨ ਵਿੱਚ ਵੇਖਣਾ ਹੈ। ਹਰਮਨ ਦੇ ਚੇਲੇ ਨੇ ਅੱਜ ਕਹਿੰਦੇ ਵੱਡੀ ਟੀਮ ਉਤਾਰੀ ਹੋਈ ਹੈ। ਪੰਡੋਰੀ ਵਾਲੇ ਸਾਜਨ ਦੇ ਯਾਰ ਨੇ ਅੱਜ ਵੱਡੀ ਟੀਮ ਉਤਾਰੀ ਹੈ। ਚਾਰ ਜਾਂ ਫਿਰ ਵੇਖਣਾ ਹੈ, ਧੀਰੇ ਨਾਲ ਟੱਕਰ ਤੇ ਜੋੜ ਦਿੱਤਾ ਹੈ। ਸਾਡਾ ਰੇਸ਼ਮ ਕਲੀਅਰ ਰੱਖੀ, ਆਪਾਂ ਬਹੁਤ ਬਹੁਤ ਧੰਨਵਾਦ ਕਰ ਰਹੇ ਹਾਂ। ਐਨ ਵੇਖਣਾ ਅਗਲੀ ਰੇਡ, ਇਹ ਹੈ ਰੇਸ਼ਮ ਚੰਬੇ ਦੀ ਗੱਲ ਚੱਲਦੀ ਹੈ, ਘੜਕਾ ਚੰਬਾ ਪਿੰਡ ਪ੍ਰਸਿੱਧ ਹੈ। ਆਹ ਵੇਖਣਾ ਰੇਸ਼ਮ ਦੀ ਰੇਡ, ਫਰੰਦੀਪੁਰੀਆ ਝਾਕਦਾ ਹੈ, ਜਾਂ ਫਿਰ ਵੇਖਣਾ ਇੱਕ ਪਾਸੇ ਫਤਾਹਪੁਰੀਆ, ਜਦੋਂ ਜੱਫੇ ਲਾਉਂਦਾ ਤੇ ਦੁਨੀਆ ਤੇ
ਦੁਨੀਆ, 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 ਦੁਨੀਆ ਨੱਚਦੀ ਹੈ। ਭੰਗਾਲੇ ਵਾਲਿਆ ਲਾ ਜੱਫਾ, ਤਿੰਨਾਂ ਦੇ 3100, ਪਰ ਹਰਪਾਲ ਪੁਆਇੰਟ ਰੇਡਰ ਦੇ ਖਾਤੇ ਜੁੜ ਗਿਆ। DTO ਦੇ ਤਿੰਨ 5000 ਦੇ ਹੈ। ਰਾਜੂ ਬਿਸ਼ੰਬਰਪੁਰ ਵਾਲੇ ਵੀਰ ਕਹਿੰਦੇ ਆ, DTO ਦੇ ਤਿੰਨ 5000 ਦੇ।
5000 ਦਿੱਤਾ ਜਾਣਾ ਹੈ। ਰਮਨ ਵੀਰ ਨੇ ਆਖਿਆ ਕਿ 5000, ਇਹਦੀ ਪੁੱਠੀ ਤੇ ਚਰਚਾ ਵੱਡੀ ਹੋ ਜਾਣੀ। ਟਾਈਮ ਦੇ ਵਿੱਚ ਐਨ ਵੇਖਣਾ ਦੁਨੀਆ ਮੰਗ ਕਰਦੀ ਹੈ, ਦੀਪ ਸਾਡੇ ਪਿੰਡ ਖੇਡੇ, ਸਾਡੇ ਪਿੰਡ ਖੇਡੇ। ਅੱਜ ਦੀਪ ਪਿੰਡ ਦੇ ਵਿੱਚ ਖੇਡ ਰਿਹਾ ਹੈ। ਐਨ ਵੇਖਣਾ ਨੇਕਾ ਟਰੈਕਟਰ ਜਿੱਤ ਰਿਹਾ ਹੈ, ਇੱਕ ਲੈਂਦੀ ਜੀਪ, ਹੁਣ ਰੇਤ ਤੇ ਮੋਟਰਸਾਈਕਲ। ਗੱਲ ਕੁਝ ਵੱਖਰੀ ਕਰ ਗਿਆ ਹੈ।
ਵਾਹਿਗੁਰੂ ਮਿਹਰ ਕਰੇ, ਵਾਹਿਗੁਰੂ ਮਿਹਰ ਕਰੇ, ਕਿਉਂਕਿ ਥੋੜ੍ਹੀ ਜਿਹੀ ਮਸਲ ਨੂੰ ਸੱਟ ਮਹਿਸੂਸ ਕਰਦਾ। ਵਾਹਿਗੁਰੂ ਕਿਰਪਾ ਤੱਤੀ ਵਾੜਾ ਲੱਗੂ, ਕਿਉਂਕਿ ਖਿਡਾਰੀ ਗਰਾਊਂਡ ਦਾ ਬਹੁਤ ਵੱਡਾ ਹਿੱਸਾ ਨੇ। ਲੈ ਵੀ DTO ਤਿੰਨਾਂ ਦੇ 5000 ਲੱਗਿਆ ਹੈ। ਲਾ ਦੇ ਕੱਟ ਦੇ ਚਲਾਨ, ਪਹਿਲਾ ਕੱਟ ਸਵਾਦ ਵਧ ਜਾਣਾ ਹੈ। ਤਿੰਨਾਂ ਦੇ 5000 DTO ਪਰ ਗਿੰਦਰ, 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 ਇਹ ਗਿੰਦਰ, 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 ਇਹ ਕਰ ਗਿਆ ਕਮਾਲ, ਵੱਜ ਗਿਆ ਨਜ਼ਾਰਾ। ਆਹ ਗਿੰਦਰ ਕਹਿੰਦੇ ਘਰਿਆਲੇ ਵਾਲਾ ਲਾਲਾ ਲਾਲਾ ਕਰਾ ਗਿਆ, ਮੇਲਾ ਵਿੱਚ ਆ ਗਿਆ। ਆਹ ਗਿੰਦਰ ਕਹਿੰਦੇ ਦਾ ਜੱਫਾ ਲਾ ਗਿਆ।
ਬਾਬਲਾ ਜੱਫਾ ਲਾ ਗਿਆ। ਹਾਂ ਭਾਈ, ਹੁਣ ਤੱਕ ਮੈਚ
7000 ਦੇ। ਸੋਨੂ ਕੈਨੇਡਾ ਕਹਿੰਦਾ 2000 ਵਧਾ ਦਿਓ। ਲੈ ਵੀ DTO, ਤਿੰਨ 7000 ਦੇ ਹੋ ਗਏ ਆ, ਤਿੰਨ 7000 ਦੇ। ਗੁੱਡਾ ਭੰਬੋਈ ਵਾਲਾ ਆਹ ਟੌਪ ਦੇ ਪੁਆਇੰਟ ਦਾ ਵਾਧਾ ਕਰ ਗਿਆ ਆਪਣੀ ਟੀਮ।
ਰਾਜੋਕੇ ਵਾਲਾ ਗੋਰਾ ਅਗਲੀ ਰੇਡ ਪਾ ਰਿਹਾ ਹੈ। ਖੇਡ ਮੈਦਾਨ ਵਿੱਚ ਵੇਖਣਾ ਹੈ, ਐਨ ਜਿਵੇਂ ਕੱਟ ਸ਼ੋ ਮੈਚ ਦੇ ਹੋ ਗਏ, ਇਹ ਵੱਡੇ ਵੱਡੇ ਕੱਪਾਂ ਦੇ ਕੱਟ ਦੇਖਣ ਨੂੰ ਮਿਲਦਾ ਹੈ। ਨਾ ਪੈਂਦੀ ਰੇਡ ਤੇ ਚਾਰ ਜਾਫੀਆਂ ਵਿੱਚੋਂ ਕੌਣ? ਹੁਣ ਵੇਖਣਾ ਇੱਕ ਪਾਸੇ ਭੰਗਾਲੇ ਵਾਲੇ ਨਾਲ।
ਭੰਗਾਲੇ ਵਾਲਾ, ਭੰਗਾਲੇ ਵਾਲਾ, ਭੰਗਾਲੇ ਵਾਲਾ, ਇਹਦੇ ਤਿੰਨ 3100 ਦੇ ਆ। ਬਿਸ਼ੰਬਰਪੁਰੇ ਵਾਲੇ ਵੀਰ ਕਹਿੰਦੇ ਵੀ ਇਹਦੇ ਤਿੰਨ 7000 ਦੇ ਆ। ਬਿਸ਼ੰਬਰਪੁਰੇ ਵਾਲੇ ਵੀਰ ਕਹਿੰਦੇ ਆ, ਰਾਜੂ ਆ ਜਾ ਉੱਥੇ ਹੀ।
ਅਗਲੀ ਰੇਡ ਵੇਖਣਾ ਹੈ, ਮੈਸੋਪੁਰੀਆ DTO ਦੇ ਤਿੰਨ ਜੱਫੇ, 7000 ਦਿੱਤਾ ਜਾਣਾ ਹੈ, 7000 ਦਿੱਤਾ ਜਾਣਾ ਹੈ। ਲੈ ਵੀ ਫਤਿਹ, ਮੈਚ ਚੋਟੀ ਦਾ ਚੱਲੀ ਜਾਂਦਾ ਹੈ। ਆਹ ਪੈਂਦੀ ਰੇਡ ਤੇ ਸਾਹਮਣੇ
ਆ ਗਿਆ ਨਾਲ ਜੱਛਾ।
ਹਰਮਨ ਸ਼ਾਹ ਸਾਡਾ ਭਰਾ ਕਹਿੰਦਾ ਹੈ, ਆ ਗੈਪੀ ਏਕਮ ਤਿੰਨ 5000 ਦੇ ਆ, ਗੋਪੀ ਦੇ ਵੀ ਤਿੰਨ 5000 ਦੇ। ਹਰਮਨ ਸ਼ਾਹ, ਗੋਰਾ ਸਰਪੰਚ, ਹੁਸਨ ਆਸਟ੍ਰੇਲੀਆ, 8000 ਦੇ ਹੋ ਗਏ ਆ, 5000 ਨਹੀਂ, ਭਰਾ ਕਹਿੰਦਾ 8 ਕਰ ਦਿਓ। ਇੱਧਰ ਹਰਪਾਲ, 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 ਪਰ ਐਸਪੀ ਬਾਈ ਦਾ ਅੱਜ ਦੇ ਮੇਲੇ ਦਾ। ਰੇਸ਼ਮ ਆ ਗਿਆ ਰਾਜੂ, ਕਰਦੇ ਸਿਫਤ।
ਰੇਸ਼ਮ ਆ ਗਿਆ, ਅਗਲੀ ਕਬੱਡੀ ਪਾਉਣ ਦੇ ਲਈ ਤਿਆਰ ਹੈ ਖੇਡ ਮੈਦਾਨ ਦੇ ਵਿੱਚ। ਹੁਣ ਵੇਖਣਾ ਅਗਲੀ ਕਬੱਡੀ ਪਾਉਣ ਲਈ ਵਾਧਾ ਹੈ। ਸਿਰੇ ਦਾ ਮੈਚ। ਗੋਪੀ ਦੇ ਤਿੰਨ ਜੱਫੇ 8000 ਦੇ ਹੋਣੇ ਆ।
ਹਰਮਨ ਸ਼ਾਹ, ਗੋਰਾ ਸਰਪੰਚ ਪਾਉਣ ਦੇ ਲਈ ਵਾਧਾ ਆਇਆ। ਖੇਡ ਦੇ ਮੈਦਾਨ ਦੇ ਵਿੱਚ ਦੇਖਾਂਗੇ ਹੁਣ ਕੌਣ ਕਮਾਲ ਕਰਦਾ ਹੈ। DTO 7000 ਲੱਗਿਆ ਹੋਇਆ ਹੈ, 7000 ਲੱਗਿਆ ਹੋਇਆ ਹੈ। ਬਿਸ਼ੰਬਰਪੁਰੇ ਵਾਲੇ ਭਰਾ ਕਹਿੰਦੇ ਆ ਇਹ ਕਬੱਡੀ ਕਬੱਡੀ ਜੀਵਨ ਤੇ ਪੁਆਇੰਟ ਰੇਡਰ।
ਅਰਸ਼ ਹੁੰਦਲ, ਗਰੈਂਟ ਹੁੰਦਲ, ਫਤਿਹ ਹੁੰਦਲ ਤੇ ਕਾਸ਼ੀ ਹੁੰਦਲ, ਉਹਨਾਂ ਵੱਲੋਂ 1100 ਲੱਗਾ ਹੋਇਆ ਹੈ ਦੋ ਕਬੱਡੀਆਂ ਤੇ। ਦੀਪ ਕਬੱਡੀ ਪਾ ਰਿਹਾ ਹੈ। ਖੇਡ ਮੈਦਾਨ ਵਿੱਚ ਪੈਂਦੀ ਰੇਡ ਕਿ ਮਾਝੇ ਵਾਲੇ ਭਾਊ ਨੇ ਕਹਿੰਦੇ ਐਕਸ਼ਨਾਂ ਵਾਲੀ ਮਸ਼ੀਨ, ਰੇਡਾਂ ਕੱਟ ਕੱਟ ਰੀਲਾਂ ਪੈਂਦੀਆਂ ਤੇ ਸੀਨ, ਛਾਤੀ ਤੇ ਪੱਟਾ ਪਾਉਣ ਦਾ ਦੀਪ ਲੱਗਦਾ ਬੜਾ ਸੀਨ। ਮਾਝੇ ਵਾਲੇ ਮਝੈਲ ਨੇ ਮਾਲਿਆ ਕਬੱਡੀ ਕਰ ਦਿੱਤੀ ਆ ਰੰਗੀਨ।
ਰੰਗੀਨ, DTO ਕੱਟ ਦੇ ਚਲਾਨ, ਕੱਟ ਦੇ ਚਲਾਨ, ਪਰ ਪੁਆਇੰਟ ਆ ਰਾਜੋਕੇ ਪਿੰਡ ਵਾਲਾ ਏਕਮ। ਗੋਪੀ ਤਿਆਰ ਹੈ, ਹਰਮਨ ਸ਼ਾਹ, ਗੋਰਾ ਸਰਪੰਚ, ਹੁਸਨ ਆਸਟ੍ਰੇਲੀਆ। ਇਹ ਭਰਾ ਕਹਿੰਦੇ ਗੋਪੀ ਦੇ ਤਿੰਨ 8000 ਦੇ ਹੈ, ਇਹ ਕਹਿੰਦੇ ਤਿੰਨ 5000 ਦੇ ਹੈ। ਹੁਣ ਵੇਖਾਂਗੇ ਕੌਣ, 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 ਕੌਣ ਤੇ ਪੁਆਇੰਟ। ਗੱਲ 7000 ਤੇ ਖੜੀ ਹੈ।
ਉਧਰ ਜੋਬਨ USA ਵੀਰ ਆਖ ਰਿਹਾ, ਦੀਪ ਦੀ ਅਗਲੀਆਂ ਦੋ ਕਬੱਡੀਆਂ 1100 ਦੀਆਂ ਹੋਣੀਆਂ। ਲਓ ਵਿਸ਼ੇਸ਼ ਤੌਰ ਤੇ ਰੇਡ ਆਏ ਰੇਸ਼ਮ ਤੇ। ਵਾਹ ਕਰਿਓ ਸਿਫਤ।
ਲਾ ਪੁਲਸੀ ਆ ਗਿਆ ਹੈ ਕਬੱਡੀ ਦੇ ਲਈ, ਕਿਉਂਕਿ ਮੈਚ ਬਹੁਤ ਤਕੜਾ ਖੇਡਿਆ ਜਾ ਰਿਹਾ ਹੈ। ਆਜ਼ਾਦ ਆਸਟ੍ਰੇਲੀਆ ਕਹਿੰਦਾ ਦਬੁਰਜੀ ਵਾਲੇ ਦੀਪ ਦਾ ਇੱਕੋ ਇੱਕ ਕਬੱਡੀ 500 ਦੀ ਆਉਣੀ ਹੈ। ਅਗਲੀ ਕਬੱਡੀ ਤੇ ਗੱਲ ਵੱਖਰੀ। ਪੁਲਸੀਆ, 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 DTO ਕੱਟ ਚਲਾਨ। 7000, 7000, ਪਹਿਲਾ, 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 ਪਹਿਲਾ। ਏ ਬੱਲੇ, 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 ਬੱਲੇ। ਆ DTO, ਆ DTO, ਤਾੜੀਆਂ ਮਾਰ ਦਿਓ ਜ਼ੋਰਦਾਰ। ਸ਼ੇਰਾ ਤੇ ਸੋਨੂ ਕੈਨੇਡਾ, ਪਰਮ ਤੇ ਗੱਜਣ ਵਿਰਕ, ਇਹ ਬਿਸ਼ੰਬਰਪੁਰੇ ਵਾਲੇ ਵੀਰ ਹੈ। ਆਜ਼ਾਦ ਆਸਟ੍ਰੇਲੀਆ, ਆ ਇੱਕ 500 ਦੀ।
ਦੀਪ ਜੋ ਸੇ ਆਖ ਰਹੇ ਆ ਵੱਡੇ ਮਾਨ ਸਨਮਾਨ, ਫਤਿਹ ਹੁੰਦਲ ਕਰੈਂਟ ਹੁੰਦਲ, ਰੇਡ ਦੀਪ, ਦੀਪ,
ਤਾਈਓ ਤਾਂ ਜ਼ਮਾਨਾ ਇਹਦੀ
ਖੇਡ ਉੱਤੇ ਮਰਦਾ, ਤਾਈਓ ਤਾਂ ਜ਼ਮਾਨਾ ਇਹਦੀ ਖੇਡ ਉੱਤੇ ਮਰਦਾ ਹੈ। ਸਾਡੇ ਫਤਿਹ ਭਰਾ ਨਾਲੋਂ 1100 ਆ ਗਿਆ ਹੈ। ਬਹੁਤ ਬਹੁਤ ਧੰਨਵਾਦ।
ਦੀਪਾ ਮਾਇਆ ਫੜਦਾ ਛੋਟੇ ਵੀਰ ਦੇ ਵੱਲੋਂ। ਧੰਨਵਾਦ, ਧੰਨਵਾਦ। ਗਿੰਦਰ, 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 ਪਰ ਮਹਿੰਦੀ ਟਾਪ ਦੇ ਪੈਣ ਦਾ ਯਾਰ ਦੇ। ਧੰਨਵਾਦ ਆ ਭਰਾਵਾਂ ਦਾ। ਸਰਗੀਏ।
ਬੇਅੰਤ ਵੀਰ ਦੀਆਂ ਯਾਦਾਂ ਨੇ। ਆਓ ਹੁਣ ਪਰ ਸਾਹਮਣੇ ਗੋਰਾ ਕਰਿਓ, ਮੈਚ ਵਧੀਆ ਲੱਗਦਾ, ਤਾੜੀਆਂ ਮਾਰੇ। ਇੱਕ ਜੱਫਾ ਲਾ ਗਿਆ ਅਨਵਰ ਆਸਟ੍ਰੇਲੀਆ, ਕਰਨ ਕੈਨੇਡਾ ਦੀ ਚੇਚੇ ਤੌਰ ਤੇ ਮਾਣ ਕਰ ਰਹੇ ਹੈ। ਜੀਵਨ, ਜੀਵਨ, ਅਗਲੀ ਰੇਡ DTO ਹੈ ਰਾਤਾ, ਦੁਨੀਆ ਜੱਫਿਆਂ ਦੀ ਮੰਗ ਕਰ ਰਹੀ ਹੈ, ਪਰ ਸਾਹਮਣੇ ਰੇਡ ਤੇ
ਮਣੀ, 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 ਮਣੀ।
ਅਰਸ਼ ਹੁੰਦਲ ਦੀਆਂ ਫੇਰ 1100 ਦੀਆਂ ਹੋਣੀਆਂ। ਸੋ ਬਹੁਤ ਬਹੁਤ ਧੰਨਵਾਦ ਹੈ। ਅਗਲੀ ਰੇਡ ਸਾਹਮਣੇ ਵੇਖਣਾ ਪੈ ਰਹੀ ਹੈ। ਚਾਰ ਜਾਫੀ ਤਿਆਰ ਨੇ, ਚਾਰਾਂ ਵਿੱਚੋਂ DTO ਨੇ ਪਹਿਲਾਂ ਦੂਸਰਾ ਲਾਤਾ ਹੈ। ਇਧਰ ਗੋਪੀ ਹਵਾਲਿਆ ਪਰਬਤ ਲਲਕਾਰੇ। ਜੋਬਨ USA, ਉਹਦੇ ਵੱਲੋਂ 1100 ਵਾਲੀ ਲਾਸਟ ਹੈ ਤੇ ਫਤਿਹ ਦੇ ਵੀਰਾਂ ਵੱਲੋਂ ਜਿਹੜੀ ਪਹਿਲੀ 1100 ਦੀ ਭਰੀ ਹੈ। ਆਹ ਦੀਪ ਦਬੁਰਜੀ ਵਾਲਾ ਹੈ, ਖੇਡ ਮੈਦਾਨ ਵਿੱਚ ਕਬੱਡੀ ਪਾ ਰਿਹਾ ਹੈ ਕਿ ਗਲ ਦੇ ਵਿੱਚ ਕਾਲੀ ਡੋਰੀ, ਛਾਤੀ ਤੇ ਪੱਤਾ ਪਾਉਣ ਦਾ ਸਾਰਾ ਆਲਮ ਫੈਨ ਵਾਲਿਆ ਦੀਪ ਦੀ ਮੁਸਕਾਨ ਦਾ ਕਿ ਐਕਸ਼ਨ ਕਰਕੇ ਮੋਹ ਲੈਂਦਾ ਹੈ ਬੱਚਾ ਤੇ ਜਵਾਨ ਦਾ। ਐਨ ਸਿਰਾ ਲਾ ਗਿਆ ਦੀਪ, ਦੀਪ 11।
ਅਮਰੀਕਾ, ਗੱਜਣ ਵਿਰਕ ਗੋਪੀ ਦਾ 11,000 ਦਾ ਸਨਮਾਨ ਕਰਨਾ ਭਰਾਵਾਂ ਨੇ, ਬਹੁਤ ਵੱਡਾ ਧੰਨਵਾਦ ਹੈ। ਮੰਗਲ ਸਿੰਘ ਜੀ ਪ੍ਰਧਾਨ ਸਾਹਿਬ ਨੇ, ਧੰਨਵਾਦ ਹੈ। ਗੋਪੀ, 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 ਇਹ ਆ SP।
ਉਹਨਾਂ ਵੱਲੋਂ 1100 ਲੱਗਾ ਹੋਇਆ ਹੈ। ਲਾਸਟ ਕਬੱਡੀ ਪੈ ਰਹੀ ਹੈ, ਲਾਸਟ ਕਬੱਡੀ। ਦੀਪ 1100 ਵਾਲੀ ਪਾ ਰਿਹਾ ਹੈ। ਅੱਜ ਪਿੰਡੇ ਨੂੰ ਮਿੱਟੀ ਨਹੀਂ ਲੱਗੀ ਹੈ, ਪੰਡੋਰੀ ਵਾਲਾ ਹੱਥ ਨਹੀਂ ਧਰਾਉਂਦਾ, ਜਿੱਥੇ ਵਾਲਾ ਸਿਰਾ ਕਰਵਾਉਂਦਾ ਹੈ। ਇਹ ਦੀਪ, ਦੀਪ, ਦੀਪ ਆ, ਇਹ ਹੱਸਦਾ ਹੈ।
ਹੱਸਦਾ ਹੈ, ਹੱਸਦਾ ਹੈ। ਜ਼ੋਰਦਾਰ। ਦੀਪ, ਦੀਪ, ਦੁਨੀਆ ਪਿਆਰ ਕਰਦੀ ਹੈ। ਲਾਪੀ ਵੀਡੀਓ ਮਾਇਆ, ਮਾਇਆ ਲੱਗੀ ਹੈ। ਇੱਧਰ ਗੋਟਾ ਵਾਧਾ ਕਰ ਗਿਆ ਹੈ। ਲਾ ਕਬੱਡੀ ਗੋਰੇ ਦੀ।
ਗੋਰਾ ਆ ਗਿਆ, ਅਰਸ਼ ਹੁੰਦਲ, ਗੁਰਜੰਟ ਹੁੰਦਲ, ਫਤਿਹ ਹੁੰਦਲ ਤੇ ਕਾਸ਼ੀ ਹੁੰਦਲ। 1100 ਵੀਰਾਂ ਨੇ ਪੁੱਜਦਾ ਕਰ ਦਿੱਤਾ, ਸੋ ਧੰਨਵਾਦ ਹੈ। ਅਗਲੀ ਰੇਡ ਹੁਣ ਵੇਖਣਾ ਗੋਰਾ, ਕਲਮਾਂ ਵਾਲਾ ਹਰਪਾਲ, ਦੁਨੀਆ ਦਾ ਟਾਪਰ, ਦੁਨੀਆ ਦਾ ਟਾਪਰ। ਇਹ ਉੱਠ ਗਈ ਮਾਂ ਮਿੱਟੀ ਦੀ ਧੂੜ, ਇੱਕੋ ਜਿਹਾ ਸਰੀਰ, ਇੱਕੋ ਜਿਹਾ ਕੱਦ, ਸੱਜੇ ਖੱਬੇ, ਮੁਕਾਬਲਾ, ਮੁਕਾਬਲਾ, ਮੁਕਾਬਲਾ। ਵਾਹ ਗੋਰੇ, ਇੱਕ ਸਿਰੇ ਦਾ ਨੰਬਰ ਹੀ ਜੋੜ ਗਿਆ। ਦੀਪ ਦੀਆਂ ਅਗਲੀਆਂ ਇੱਕ ਕਬੱਡੀ 1100।
2100, 2100 ਦਿੱਤਾ ਜਾਣਾ ਹੈ। ਸਾਡੇ ਫਤਿਹ ਹੁੰਦਾ ਵਾ, ਗੁਰਜੰਟ ਹੁੰਦਾ ਵਾ, ਕਾਸ਼ ਹੁੰਦਾ ਤੇ ਅਰਸ਼ ਦੋਨੀ ਆਖਦੇ ਆ। ਦੀਪ ਦੀ ਕਬੱਡੀ 2100 ਦੀ ਪਾਣੀ ਹੈ। ਉਸਤਾਦਾ ਚੱਕ ਲਾ ਮੈਂ।
ਯਾਰ ਰੇਸ਼ਮ ਆ ਗਿਆ ਕਬੱਡੀ ਪਾਉਣ ਲਈ। ਉਧਰ ਬਿਸ਼ੰਬਰਪੁਰ ਵਾਲੇ ਵੀਰ ਕਹਿੰਦੇ ਆ, ਅਰਸ਼ ਦਾ ਇੱਕ ਲੱਗਾ, ਦੋ ਰਹਿ ਗਏ ਤੇ ਗੱਲ 8000 ਤੇ ਖੜ ਗਈ ਹੈ। ਆਹ ਗੱਲ 8000 ਤੇ ਖੜ ਗਈ ਹੈ। ਆਹ ਸ਼ੇਰਾ ਅਮਰੀਕਾ, ਚਰਨਜੀਤ ਸੋਰੂ ਕੈਨੇਡਾ, ਪਰਮ ਅਮਰੀਕਾ, ਗੱਜਣ ਵਿਰਕ, ਗੱਲ 8000 ਤੇ। ਹਰਮਨ ਸ਼ਾਹ, ਤੇਰਾ ਸਰਪੰਚ ਆਸਟ੍ਰੇਲੀਆ। ਇਹ ਗੋਪੀ, ਗੋਪੀ, ਗੋਪੀ ਦੇ ਮਾਇਆ ਹਰਪਾਲ।
ਆ ਰਹੀ ਹੈ ਫਤਿਹ ਗੁਰਜੰਟ ਤੇ ਨਾਲ ਸਾਡੇ ਵੀਰ ਅਰਸ਼ ਹੋਣੀ ਤੇ ਨਾਲ ਕਾਸ਼ੀ ਹੋਣੀ ਆਖ ਰਹੇ ਆ, 2100 ਦਿੱਤਾ ਜਾਣਾ ਹੈ। ਦੀਪ ਕਬੱਡੀ ਪਾਲੀ ਪਾਦਾ ਹੋਇਆ ਹੈ। ਚਾਰ ਜਾਫੀਆਂ ਵਿੱਚੋਂ ਕਾਰ ਭਗਾਲੇ ਵਾਲਾ, ਪਰ ਸਾਹਮਣੇ ਇਹ ਆ ਚੱਕਾ, ਆ ਚੱਕਾ ਦੀਪ ਐਨ ਉਂਗਲ ਖੜੀ ਹੈ, ਵੱਖਰੇ ਐਕਸ਼ਨ ਬਣਾਉਂਦਾ ਹੈ ਤੇ ਦੁਨੀਆ ਮੋਹ ਲੈਂਦਾ ਹੈ। ਦਬੁਰਜੀਆ ਦੀਪ ਇੱਕ ਸਿਰੇ ਦਾ ਨੰਬਰ ਜਿਹੜਾ ਆਪਣੀ ਟੀਮ ਲਈ ਜੋੜਦਾ ਹੈ।
ਪਾਉਂਦੇ ਆ ਚੰਬੇ ਵਾਲੇ ਵਾਲੇ ਦੀ ਇੱਕੋ ਕਬੱਡੀ। ਸੰਦੀਪ ਮਿੱਠਾ ਸਰਪੰਚ ਕਹਿੰਦਾ 2000 ਦੀ ਹੋਣੀ ਹੈ, 2000 ਦੀ। 500 ਪ੍ਰਧਾਨ ਸਾਹਿਬ ਕਹਿੰਦੇ ਇਹਨਾਂ ਵੱਲੋਂ 2500।
ਦੀਪ ਜੋੜ ਜੋੜ ਕੇ ਪਾਉਣ ਲੱਗ ਗਿਆ ਦੀਪ। ਇਹ
ਆ, ਇਹ ਆ, ਇਹ ਆ, ਇਹ ਆ।
ਸਰਾ ਗੱਭਰੂਆ, ਸਰਾ। ਰਾਜੋ ਕੇ ਆ ਗਿਆ ਉਸਤਾਦ ਜੀ, ਕਰ ਰਹੇ ਹੋ ਸਿਫਤ। ਰਾਜੋ ਕੇ ਵਾਲਾ ਗੋਰਾ ਰੇਡ ਪਾ ਰਿਹਾ ਹੈ।
ਲਾ ਗੋਰਾ ਕਬੱਡੀ ਪਾ ਰਿਹਾ ਹੈ। ਗੋਪੀ, ਹੋ ਜਾ ਤਕੜਾ, ਹੋ ਜਾ ਤਕੜਾ, ਹੋ ਜਾ ਤਕੜਾ। ਭਰ ਦੇ ਜੱਫਾ ਚੰਦਰਿਆ, ਲੱਗ ਜਾ ਟੁੱਟ ਕੇ, ਲੱਗ ਜਾ ਟੁੱਟ ਕੇ। ਪਰ ਸੁੱਖ ਤੇ ਪੁਆਇੰਟ ਰੇਡਰ ਦਾ। ਆ ਕਬੱਡੀ 2500 ਦੀ, 500 ਮੰਗਲ ਸਿੰਘ ਦੀ ਪ੍ਰਧਾਨ ਤੇ 2000 ਸੰਦੀਪ ਮਿੱਠਾ ਸਰਪੰਚ, ਉਹਨਾਂ ਵੱਲੋਂ ਵੀਡੀਓ 2500, 2500, 2500। ਏ ਆ, ਏ ਆ, ਏ ਆ, ਏ ਆ, ਏ ਆ, ਏ ਆ, ਏ ਆ।
ਵਾਹ ਉਹ ਮੁੰਡਿਆ।
2000 ਸੰਦੀਪ ਮਿੱਠਾ ਸਰਪੰਚ ਤੇ 500 ਹੈ। ਪ੍ਰਧਾਨ ਸਾਹਿਬ ਆਪ ਆਏ ਹੋਏ ਆ। ਧੰਨਵਾਦ ਆ ਸਾਰਿਆਂ ਵੀਰਾਂ ਦਾ।
ਰੇਸ਼ਮ, ਰੇਸ਼ਮ, ਰੇਸ਼ਮ ਕਬੱਡੀ।
5000 ਦੀਆਂ ਪੰਜ ਹੈ, 5000 ਵਾਲੀ ਪਹਿਲੀ।
ਪਹਿਲੀ 5000 ਵਾਲੀ ਚਾਰ ਜਾਫੀਆਂ ਵਿੱਚੋਂ ਇਹ ਭਗਾਲੇ ਵਾਲਾ, ਭਗਾਲੇ ਵਾਲਾ, ਵੱਜ ਗਈ ਕੈਂਚੀ, ਗੱਲ ਮੁਸ਼ਕਲ ਆਪਣੀ ਹੈ। ਜੇ ਤਾੜੀਆਂ, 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 ਤਾੜੀਆਂ। ਮੈਨੂੰ ਲੱਗਦਾ ਮਾਝੇ ਵਾਲੋ ਕੌਣ ਆ ਗਿਆ? ਦੀਪ, ਦੀਪ ਆ ਗਿਆ। ਲੈ ਵੀ ਫਰੰਦੀਪੁਰੀਆ, ਦੁਨੀਆ ਚਾਹੁੰਦੀ ਐ ਜੱਫੇ, ਦੁਨੀਆ ਚਾਹੁੰਦੀ ਐ ਜੱਫੇ। ਹਟ ਜੋ ਪਾਸੇ ਦੀਪ ਦੀ ਰੇਡ ਤੇ ਦੂਜੇ ਪਾਸੇ ਫਰੰਦੀਪੁਰੀਆ ਜੱਗੂ ਚੋਲੇ ਵਾਲਾ ਤੇ ਦੀਪ।
ਇਹ ਆ, ਇਹ ਆ, ਇਹ ਆ, ਇਹ ਆ, ਸਿਰਾ ਗੱਭਰੂਆ।